ਤੁਹਾਡੇ? ਅੱਜ ਆਪਾਂ ਲਾਈਵ ਦੇ ਵਿੱਚ ਤੁਹਾਡੇ ਤੇ ਦੋਸਤੋ, ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕਿੱਦਾਂ ਸੋਹਣੀ ਲੱਗਦੀ ਦਸਤਾਰ ਮੇਰੀ, ਕਿੱਦਾਂ ਵਾ ਬਈ ਦਸਤਾਰ ਸਜਾਈ ਆ, ਬਈ ਦਸਤਾਰ ਸੋਹਣੀ ਲੱਗਦੀ ਆ, ਕਿੱਦਾਂ ਬੰਨ੍ਹੀ ਗਈ ਆ। ਕਿਉਂਕਿ ਹੌਲੀ ਹੌਲੀ ਜਦੋਂ ਦਾ ਮੈਂ ਦਸਤਾਰ ਬੰਨ੍ਹਣਾ ਸ਼ੁਰੂ ਕੀਤੀ ਆ, ਸਜਾਉਣੀ ਦਸਤਾਰ ਸਜਾਉਣੀ ਜਦੋਂ ਦੀ ਸ਼ੁਰੂ ਕੀਤੀ, ਹੌਲੀ ਹੌਲੀ ਸੁਧਾਰ ਹੁੰਦਾ ਜਾ ਰਿਹਾ। ਅੱਗੇ ਨਾਲੋਂ ਬਹੁਤ ਵਧੀਆ ਆਪਾਂ ਬੰਨ੍ਹ ਲਈਦੀ ਆ, ਆਪਾਂ ਸਿੱਖ ਰਹੇ ਆ। ਸੋ ਦੋਸਤੋ, ਤੁਸੀਂ ਦੱਸਿਓ ਵੀ ਕਿੱਦਾਂ ਦੀ ਲੱਗਦੀ ਦਸਤਾਰ, ਰੰਗ ਕਿਵੇਂ ਦਸਤਾਰ ਦਾ, ਠੀਕ ਆ। ਤੇ ਆਪਾਂ ਦਸਤਾਰ ਸਜਾਈ ਆ ਕਿਉਂਕਿ ਹੁਣ ਠੰਡ ਹੋ ਚੁੱਕੀ ਆ, ਸਿਰ ਨਿੱਘਾ ਰਹਿੰਦਾ ਵਾ ਤੇ ਦਸਤਾਰ ਦੇ ਬਹੁਤ ਫਾਇਦੇ ਆ। ਸੋ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਸਤਾਰ ਦੇ ਨਾਲ ਜਿਹੜੀਆਂ ਆਪਣੀਆਂ ਵੀਡੀਓ ਆਇਆ ਕਰਨਗੀਆਂ, ਉਹਦਾ ਆਪਾਂ ਦਸਤਾਰ ਸਜਾਇਆ ਕਰਾਂਗੇ। ਸੋ ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਆ ਤੁਹਾਡੇ, ਕਿੱਦਾਂ ਵਾ ਸਾਰੇ, ਠੀਕ ਠਾਕ ਹੋ? ਨਵੀਂ ਤਾਜ਼ੀ ਗੱਲਬਾਤ ਸੁਣਾਓ, ਕੰਮਕਾਰ ਕਿੱਦਾਂ ਚੱਲਦਾ ਵਾ, ਹੋਰ ਸੁਣਾਓ ਗੱਲਬਾਤ। ਜੁੜ ਜਾਓ ਲਾਈਵ ਦੇ ਵਿੱਚ, ਅਜੇ ਤੱਕ ਕੋਈ ਨਹੀਂ ਜੁੜਿਆ ਸਾਡੇ ਨਾਲ ਤੇ ਅਸੀਂ ਇੰਤਜ਼ਾਰ ਕਰਦੇ ਹਾਂ ਵੀ ਕਦੋਂ ਤੱਕ ਤੁਸੀਂ ਸਾਡੇ ਨਾਲ ਜੁੜਦੇ ਹੋ। ਓ ਪਾਲਾ ਪਾਲਾ ਰਾਇਤਾ ਪਾ ਲਓ, ਕੋਈ ਨਹੀਂ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਆ ਤੁਹਾਡੇ, ਠੀਕ ਠਾਕ ਹੋ? ਜੁੜ ਜਾਓ ਫਿਰ ਲਾਈਵ ਦੇ ਵਿੱਚ ਦੋਸਤੋ, ਕਰੋ ਕਮੈਂਟ, ਕੀ ਹਾਲ ਚਾਲ ਆ, ਸੁਣਾਓ ਗੱਲਬਾਤ। ਨਵੇਂ ਜੁੜੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਬਾਕੀ ਵੀਡੀਓ ਜਿਹੜੀਆਂ ਜੋ ਵੀ ਆਪਣੀਆਂ ਪਹਿਲਾਂ ਅਪਲੋਡ ਕੀਤੀਆਂ ਉਹਨਾਂ ਨੂੰ ਵਾਚ ਕਰਿਓ। ਥੋੜ੍ਹੀ ਜਿਹੀ ਨੈਟਵਰਕ ਦੀ ਪ੍ਰੋਬਲਮ ਆ ਗਈ, ਹੁਣ ਸਹੀ ਚੱਲ ਪਿਆ ਵੈਸੇ। ਜੁੜ ਜਾਓ ਦੋਸਤੋ, ਪੰਜ ਕੁ ਮਿੰਟ ਆਪਾਂ ਲਾਈਵ ਕਰਾਂਗੇ ਤੇ ਜੁੜ ਜਾਓ ਤੁਸੀਂ ਸਾਡੇ ਨਾਲ ਲਾਈਵ ਦੇ ਵਿੱਚ ਚੈਨਲ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ? ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡੇ? Thank you. ਹਾਂਜੀ, ਕਮੈਂਟ ਕਰੋ ਜੀ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰੋਗੇ ਸਾਨੂੰ ਫਿਰ ਪਤਾ ਲੱਗਣਾ, ਤੁਹਾਡੇ ਨਾਲ ਜਾਣ ਪਹਿਚਾਣ ਫੇਰ ਹੋਣੀ ਆ ਜਦੋਂ ਤੁਸੀਂ ਕਮੈਂਟ ਕਰੋਗੇ। ਵੀਡੀਓ ਨੂੰ ਲਾਈਕ। ਮੈਂ ਦਸਤਾਰ ਸੀ ਇਸ ਲਈ ਵੀਡੀਓ ਪਾ ਰਿਹਾ ਸੀ ਵੀ ਦਸਤਾਰ ਮੇਰੀ ਕਿੱਦਾਂ ਬਹੁਤ ਸੋਹਣੀ ਬੰਨ੍ਹੀ ਗਈ ਆ, ਕਿੱਦਾਂ ਲੱਗੀ ਤੁਹਾਨੂੰ ਕਮੈਂਟ ਜ਼ਰੂਰ ਕਰਿਓ। ਥੋੜ੍ਹੀ ਨੈਟਵਰਕ ਦੀ ਪ੍ਰੋਬਲਮ ਆ ਰਹੀ ਆ। ਬਾਕੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਬਾਕੀ ਜਿੰਨੀਆਂ ਚੈਨਲ ਤੇ ਵੀਡੀਓ ਉਹਨਾਂ ਨੂੰ ਵਾਚ ਕਰਿਓ ਦੋਸਤੋ।
ਹੋਰ ਸੁਣਾਓ ਨਵੀਂ ਤਾਜ਼ੀ ਗੱਲਬਾਤ। ਹੋਰ ਕੰਮਕਾਰ ਕਿੱਦਾਂ ਚੱਲਦਾ ਤੁਹਾਡਾ ਜੀ? ਠੀਕ ਹੋ ਸਾਰੇ? ਤੇ ਕਮੈਂਟ ਕਰਿਆ ਕਰੋ ਦੋਸਤੋ, ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ ਸਾਡੇ ਨਾਲ। Thank you ਜੀ, thank you, ਧੰਨਵਾਦ ਜੀ, ਧੰਨਵਾਦ। ਤੁਸੀਂ ਰੂਟੀਨ ਦੀ ਤਰ੍ਹਾਂ ਸਾਡੇ ਨਾਲ ਅੱਗੇ ਵੀ ਲਾਈਵ ਦੇ ਵਿੱਚ ਜੁੜਦੇ ਹੋ, ਧੰਨਵਾਦ ਜੀ, thank you ਤੁਹਾਡਾ। ਤੇ ਦਸਤਾਰ ਦੱਸਿਓ ਆਪਣੀ ਅੱਜ ਕਿੱਦਾਂ ਵਧੀਆ ਸਜਾਈ ਗਈ ਹੈ ਜੀ, ਕੋਈ ਕੱਚੀ ਤਾਂ ਨਹੀਂ? ਕਿਉਂਕਿ ਆਪਾਂ ਸਿੱਖ ਰਹੇ ਹਾਂ ਹਜੇ, ਤੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਆਪਣੀਆਂ ਸਰਦੀਆਂ ਦੇ ਵਿੱਚ, ਸਿਆਲਾਂ ਦੇ ਵਿੱਚ ਵੀਡੀਓ ਆਇਆ ਕਰਨਗੀਆਂ, ਤਕਰੀਬਨ ਦਸਤਾਰ ਦੇ ਨਾਲ ਹੀ ਆਪਾਂ ਵੀਡੀਓ ਪੇਸ਼ ਕਰਿਆ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰੋ ਜੀ, ਸ਼ੇਅਰ ਕਰ ਦਿਆ ਕਰੋ। ਇਸ ਚੈਨਲ ਤੇ ਬੇਹੱਦ ਬਹੁਤ ਹੀ ਵਧੀਆ ਵਧੀਆ ਜਿਹੜੀਆਂ ਵੀਡੀਓ ਆਪਣੀਆਂ ਅਪਲੋਡ ਕੀਤੀਆਂ, ਜਦੋਂ ਵੀ ਸਮਾਂ ਲੱਗੇ ਸਾਰੀਆਂ ਜਿਹੜੀਆਂ ਵੀਡੀਓ ਨੂੰ ਵਾਚ ਕਰਿਓ ਜਰੂਰ। ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ ਸਾਡੇ ਨਾਲ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜਰੂਰ ਦੋਸਤੋ। ਇੱਕ ਤਾਂ ਕਮੈਂਟ ਨਹੀਂ ਕਰਦੇ ਤੁਸੀਂ, ਕਮੈਂਟ ਜਰੂਰ ਕਰਿਆ ਕਰੋ। ਧੰਨਵਾਦ ਜੀ, ਧੰਨਵਾਦ, thank you ਭਰਾ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ, thank you, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਸੋਹਣੀ ਲੱਗਦੀ ਦਸਤਾਰ ਦਸਤਾਰ ਰੰਗ ਕਿੱਦਾਂ ਲੱਗਾ ਜੀ? ਮਹਿੰਦੀ ਮਹਿੰਦੀ ਕਲਰ ਆ ਜੀ, ਮਹਿੰਦੀ ਰੰਗੀ ਜਿਹਨੂੰ ਕਹਿੰਦੇ, ਉਹ ਆਪਾਂ ਪੱਗ ਬੰਨ੍ਹੀ ਆ ਜੀ। ਤੇ ਦੱਸਿਓ ਠੀਕ ਆ ਜੀ, ਬੰਨ੍ਹੀ ਸੋਹਣੀ ਲੱਗ ਰਹੀ ਹੈ? ਤੇ ਕਰ ਦਿਓ ਫਿਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ ਜੀ, ਲਾਈਕ ਲਾਈਕ ਕਰ ਦਿਆ ਕਰੋ। ਵੀਡੀਓ ਲਾਈਕ ਦੋ ਵਾਰੀ ਕਲਿੱਕ ਕਰਿਆ ਕਰੋ ਤੇ ਵੀਡੀਓ ਲਾਈਕ ਹੋ ਜਾ ਕਰਨੀ ਆ। ਤੇ ਕਮੈਂਟ ਜ਼ਰੂਰ ਕਰੋ ਦੋਸਤੋ, ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ ਤੁਸੀਂ, ਕਮੈਂਟ ਕਰਕੇ ਦੱਸਿਆ ਕਰੋ। ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ, thank thank you ਭਰਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ। ਹੋਰ ਸੁਣਾਓ, ਠੀਕ ਹੋ ਜੀ? ਕੰਮਕਾਰ ਕਿੱਦਾਂ, ਵਧੀਆ ਚੱਲਦਾ? ਕੰਮਕਾਰ ਕਿੱਦਾਂ ਚੱਲਦਾ ਤੁਹਾਡਾ, ਠੀਕ ਚੱਲਦਾ ਜੀ? ਹੋਰ ਸੁਣਾਓ ਨਵੀਂ ਤਾਜ਼ੀ ਗੱਲਬਾਤ। ਕਿੱਦਾਂ?
ਕੀ ਹਾਲ ਚਾਲ ਆ ਤੁਹਾਡੇ? ਨਵੀਂ ਤਾਜ਼ੀ ਗੱਲਬਾਤ ਸੁਣਾਓ, ਕਿਵੇਂ ਆ? ਕਮੈਂਟ ਕਰੋ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡੇ? ਠੀਕ ਹੋ? ਧੰਨਵਾਦ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ। Thank you. Channel ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ, ਧੰਨਵਾਦ, thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਸੁਣਾਓ, ਨਵੀਂ ਤਾਜ਼ੀ ਗੱਲਬਾਤ, ਕੀ ਹਾਲ ਚਾਲ ਆ ਤੁਹਾਡੇ? ਕਿੱਦਾਂ ਚੱਲਦਾ ਕੰਮਕਾਰ? ਵਧੀਆ ਚੱਲਦਾ ਜੀ? ਦੱਸਿਓ ਕਮੈਂਟ ਕਰਕੇ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋ, ਕਿਹੜੇ ਸ਼ਹਿਰ ਚੋਂ, ਕਿਹੜੇ ਇਲਾਕੇ ਚੋਂ, ਕਿਹੜੇ ਦੇਸ਼ ਚੋਂ, ਕਿਹੜੀ ਸਟੇਟ ਚੋਂ ਜੁੜੇ ਹੋ ਸਾਡੇ ਨਾਲ, ਕਿਉਂਕਿ ਦੂਰੋਂ ਦੂਰੋਂ ਜਿਹੜੇ ਸਾਡੇ ਦੋਸਤ ਆ ਜੁੜਦੇ ਆ। ਕਈ ਨੂੰ ਮੈਨੂੰ ਲੱਗਦਾ ਪੰਜਾਬੀ ਹਿੰਦੀ ਵਾਲੇ ਹੁੰਦੇ ਆ, ਹਿੰਦੀ ਭਾਸ਼ਾ ਆਉਂਦੀ ਹੁੰਦੀ ਆ। ਹਾਂਜੀ, ਆਪਕਾ ਕਿਆ ਹਾਲ ਹੈ? ਕੈਸੇ ਹੋ ਆਪ? ਠੀਕ ਹੋ? ਇੰਗਲਿਸ਼ ਵਾਲੇ ਵੀ ਸਾਡੇ ਨਾਲ ਜੁੜ ਜਾਂਦੇ, How are you? ਸੋ ਸਾਰੀਆਂ ਭਾਸ਼ਾ ਹੀ ਬੋਲਣੀਆਂ ਪੈਂਦੀਆਂ ਜੀ, ਕਿਉਂਕਿ ਬਾਹਰੋਂ ਵੀ ਦੋਸਤ ਮਿੱਤਰ ਜੁੜ ਜਾਂਦੇ। YouTube ਸਾਰੇ ਚੱਲਦੀ ਆ, ਇੰਟਰਨੈਸ਼ਨਲ ਆ ਇਹ, ਤਾਂ ਕਰਕੇ ਭਾਰਤ ਦੀਆਂ ਸਟੇਟਾਂ 'ਚੋਂ ਵੀ ਵੱਖ ਵੱਖ ਦੂਰੋਂ ਦੂਰੋਂ ਜੁੜ ਜਾਂਦੇ ਆ ਅਤੇ ਬਾਹਰਲੀਆਂ ਸਟੇਟਾਂ 'ਚੋਂ ਵੀ। ਸੋ ਹਾ how are you? ਕੈਸੇ ਹੋ ਆਪ? ਕਿਆ ਹਾਲ ਹੈ ਆਪਕਾ? ਹੋਰ ਸੁਣਾਓ।